Vote ਪਾਉਣ ਦਾ ਇਹ ਆਖਰੀ ਮੌਕਾ ਹੈ, ਇਸ ਤੋਂ ਬਾਅਦ ਕੋਈ Voting ਨਹੀਂ ਹੋਏਗੀ, ਕੋਈ ਚੋਣ ਨਹੀਂ ਹੋਏਗੀ। ਇਹ ਖਦਸ਼ਾ ਕਿਸੇ ਹੋਰ ਨੇ ਨਹੀਂ ਬਲਕਿ ਭਾਰਤ ਦੀ ਸਭ ਤੋਂ ਪੁਰਾਣੀ ਪਾਰਟੀ Congress ਦੇ ਕੌਮੀ ਪ੍ਰਧਾਨ Mallikarjun Kharge ਨੇ ਪ੍ਰਗਟਾਇਆ। ਉਹਨਾਂ ਨੇ ਅਜਿਹਾ ਖਦਸ਼ਾ ਕਿਉਂ ਪ੍ਰਗਟਾਇਆ, ਉਹਨਾਂ ਨੂੰ ਅਜਿਹਾ ਬਿਆਨ ਕਿਉਂ ਦੇਣ ਲਈ ਮਜਬੂਰ ਹੋਣਾ ਪਿਆ, ਇਸ ਉੱਤੇ ਚਰਚਾ ਕਰਾਂਗੇ ਤੇ ਨਾਲ ਗੱਲਬਾਤ ਕਰਾਂਗੇ ਭਾਰਤ ਸਰਕਾਰ ਵੱਲੋਂ ਜਲਦੀ ਹੀ, ਜੇ ਕਹਿ ਲਈਏ ਕਿ ਕੁਝ ਦਿਨਾਂ ਦੇ ਅੰਦਰ ਹੀ ਹੁਣ ਜਿਹੜਾ ਨਾਗਰਿਕਤਾ ਸੋਧ ਐਕਟ CAA ਜਿਹੜਾ ਕੌਮਾਂਤਰੀ ਪੱਧਰ ਉੱਤੇ ਬੜੀ ਚਰਚਾ ਦਾ ਹਿੱਸਾ ਵੀ ਰਿਹਾ, ਉਹ ਲਾਗੂ ਕੀਤਾ ਜਾ ਰਿਹਾ ਹੈ। ਇਸ ਸਾਰੀ ਗੱਲਬਾਤ ਵਾਸਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਜ਼ਿਕਰ ਕੀਤਾ ਆਪਾਂ, Congress ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਸਿਆਸੀ ਲਿਹਾਜ਼ ਦੀ, ਤਾਂ ਉਸ ਦੇ ਜਿਹੜੇ ਹੁਣ ਕੌਮੀ ਪ੍ਰਧਾਨ ਨੇ Mallikarjun Kharge, ਉਹ ਇੱਕ ਬਿਆਨ ਦਿੰਦੇ ਆ ਅੱਜ ਭੁਵਨੇਸ਼ਵਰ ਦੇ ਵਿੱਚ, ਉੜੀਸਾ ਦੇ ਵਿੱਚ, ਆਪਣੀ ਵਰਕਰ ਬੈਠਕ ਦੇ ਵਿੱਚ ਕਿ ਜਿਹੜੀ ਹੁਣ ਲੋਕ ਸਭਾ ਦੀ ਚੋਣ ਇਹ ਆਖਰੀ ਹੈ, ਆਖਰੀ ਮੌਕਾ ਹੈ, ਇਸ ਤੋਂ ਬਾਅਦ ਕੋਈ Voting ਨਹੀਂ ਹੋਣ ਵਾਲੀ। ਇਹ ਬਿਆਨ Mallikarjun Kharge ਕਿਉਂ ਦੇ ਰਹੇ ਹੈ ਜਾਂ ਕਿਉਂ ਉਹਨਾਂ ਨੂੰ ਦੇਣ ਲਈ ਮਜਬੂਰ ਹੋਣਾ ਪਿਆ? ਡਾਕਟਰ ਸਾਹਿਬ ਦੱਸਿਓ ਸਾਰਾ ਕੁਝ।
ਭਿੰਡਰ ਸਾਹਿਬ, ਜਿਸ ਤਰ੍ਹਾਂ ਦੀਆਂ ਪਿਛਲੇ ਦਿਨਾਂ ਦਾ ਜਾਂ ਪਿਛਲੇ ਕੁਝ ਮਹੀਨਿਆਂ ਦਾ ਜਿਹੜਾ ਘਟਨਾਕ੍ਰਮ ਹੈ, ਜਿਹੜਾ ਕਿ ਐਨਡੀਏ ਦੇ ਹੱਕ ਦੇ ਵਿੱਚ ਜਾ ਰਿਹਾ ਤੇ Congress ਪਾਰਟੀ ਨੂੰ ਬੜਾ ਦਬਾਅ ਦੇ ਹੇਠ ਰਹਿਣਾ ਪੈ ਰਿਹਾ, ਜਿਸ ਦੇ ਕਾਰਨ ਇੰਡੀਆ ਗੱਠਜੋੜ ਵੀ ਜਿਹੜਾ ਕਿ ਜਿਸ ਦਾ ਬਹੁਤ ਵੱਡਾ ਪ੍ਰਭਾਵ ਸੀ, ਪਰੰਤੂ ਉਹਦੇ ਵਿੱਚ ਵੀ ਖਲਾਰਾ ਪੈ ਗਿਆ ਤੇ ਉਹਦੇ ਵਿੱਚੋਂ ਸ਼੍ਰੀ Mallikarjun Kharge ਦਾ ਇਹ ਬਿਆਨ ਨਿਕਲਦਾ ਤੇ ਉਹਨਾਂ ਵੱਲੋਂ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ। ਇਸ ਦੇ ਦੋ ਪੱਖ ਨੇ, ਜਾਂ ਤਾਂ ਇਹ ਹੈ ਵੀ ਇੰਨੀ ਬੁਰੀ ਤਰ੍ਹਾਂ Congress ਭੈਭੀਤ ਹੋ ਚੁੱਕੀ ਹੈ ਬਈ ਉਹਨਾਂ ਨੂੰ ਆਪਣੇ ਭਵਿੱਖ ਦੇ ਪ੍ਰਤੀ ਇਸ ਤਰ੍ਹਾਂ ਸੋਚਣਾ ਪੈ ਰਿਹਾ ਹੈ, ਜਾਂ ਇਹਦਾ ਕੋਈ ਪੋਲੀਟੀਕਲ ਹੋਰ ਮੰਤਵ ਵੀ ਹੋ ਸਕਦਾ। ਪਰੰਤੂ ਜੋ Mallikarjun Kharge ਨੇ ਆਪਣਾ ਬਿਆਨ ਦਿੱਤਾ ਹੈ, ਇਹਦੇ ਮਾਅਨੇ ਜ਼ਰੂਰ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਤਰ੍ਹਾਂ ਜਿਹੜੀਆਂ ਸਾਡੀਆਂ ਗੱਠਜੋੜ ਦੀਆਂ ਪਾਰਟੀਆਂ ਨੇ ਜਾਂ ਗੱਠਜੋੜ ਦੇ ਲੀਡਰ ਨੇ, ਉਹਨਾਂ ਨੂੰ ਈਡੀ ਦਾ ਡਰ ਦਿਖਾ ਕੇ ਉਹਨਾਂ ਨੂੰ ਭੈਭੀਤ ਕੀਤਾ ਜਾ ਰਿਹਾ ਹੈ, ਜਿਸ ਕਾਰਨ ਉਹ ਗੱਠਜੋੜ ਦੇ ਵਿੱਚੋਂ ਵੀ ਬਾਹਰ ਹੋ ਰਹੇ ਨੇ।
ਕਹਿੰਦਾ ਭਾਵ ਕਿ ਉਹਨਾਂ ਨੇ
ਦਾ ਜਿਹੜਾ ਡਰ ਹੈ, ਜਿਹੜੇ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਆਪਣਾ ਇਹ ਜ਼ਾਹਰ ਕੀਤਾ ਵੀ ਇਸ ਵਾਰੀ ਇਲੈਕਸ਼ਨ ਹੋਏਗੀ, ਇਸ ਤੋਂ ਬਾਅਦ ਫਿਰ ਇਲੈਕਸ਼ਨ ਹੀ ਨਹੀਂ ਹੋਣੀ। ਉਹ ਹੁਣ ਸੰਕੇਤ ਕਿਸ ਤਰ੍ਹਾਂ ਦਾ ਦੇ ਰਹੇ ਨੇਗੇ, ਇਹਦਾ ਮਤਲਬ ਹੈ ਵੀ ਜਾਂ ਤਾਂ ਉਹ ਆਪਣੀ ਹੋਂਦ ਗਵਾ ਰਹੇ ਨੇ, ਜਾਂ ਉਹਨਾਂ ਨੂੰ ਇਹ ਲੱਗਦਾ ਵੀ ਦੇਸ਼ ਦੇ ਵਿੱਚ ਇਹ ਜਿਹੜਾ ਇਲੈਕਟੋਰਲ ਸਿਸਟਮ ਹੈ ਇਹੀ ਖਤਮ ਹੋ ਜਾਣਾ। ਹੁਣ ਇਹਦੇ ਤਾਂ ਵੱਖਰਾ ਮਾਅਨੇ ਨੇ, ਉਹਨਾਂ ਦੇ ਬਹੁਤ ਗੰਭੀਰ ਮਾਅਨੇ ਨੇ, ਪਰੰਤੂ ਇਹਦੇ ਪਿੱਛੇ ਜ਼ਰੂਰ ਇਹ ਲੱਗ ਰਿਹਾ ਕਿ ਜਿਹੜੀਆਂ ਘਟਨਾਕ੍ਰਮ ਪਿਛਲੇ ਸਮੇਂ ਦੇ ਦੌਰਾਨ, ਜਿਵੇਂ ਕਿ ਤਿੰਨ ਰਾਜਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਐਡੀ ਵੱਡੀ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ ਸ਼੍ਰੀ ਰਾਮ ਮੰਦਿਰ ਦੇ ਵਿੱਚ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਜਿਸ ਤਰ੍ਹਾਂ ਕਿ ਦੇਸ਼ ਵਿਦੇਸ਼ ਦੇ ਵਿੱਚ ਐਨਡੀਏ ਸਰਕਾਰ ਨੂੰ ਅਤੇ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਮਿਲਦਾ ਮਹਿਸੂਸ ਹੋ ਰਿਹਾ ਹੈ ਤੇ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਮੀਡੀਆ ਨੇ ਉਹਨੂੰ ਜਗ੍ਹਾ ਦਿੱਤੀ ਹੈ ਤੇ ਜਿਸ ਤਰ੍ਹਾਂ ਲੱਗ ਰਿਹਾ ਹੈ, ਉਹਦੇ ਤੋਂ ਇਹ ਗੱਲਾਂ ਸਾਫ਼ ਜ਼ਾਹਰ ਆ ਰਹੀਆਂ ਨੇ ਕਿ Congress ਪਾਰਟੀ ਬਹੁਤ ਵੱਡੇ ਦਬਾਅ ਦੇ ਹੇਠ ਹੈ। ਜੀ ਭਿੰਡਰ ਸਾਹਿਬ।
ਕਹਿਣ ਦਾ ਭਾਵ ਕਿ ਖੜਗੇ ਸਾਹਿਬ ਦੇ ਬਿਆਨ ਪਿੱਛੇ ਕਿਤੇ ਨਾ ਕਿਤੇ ਈਡੀ ਜ਼ਰੂਰ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ ਈਡੀ ਦੀ ਜਿਹੜੀ ਹੈ ਨੋਟਿਸ ਆ ਰਹੇ ਨੇ ਤੇ ਜਿਹੜਾ ਗੱਠਜੋੜ ਟੁੱਟ ਰਿਹਾ। ਕਹਿਣ ਦਾ ਭਾਵ ਕਿ ਨਤੀਸ਼ ਕੁਮਾਰ ਵੱਲੋਂ ਜਦੋਂ ਜਿਹੜੀ ਹੈ ਇੰਡੀਆ ਗੱਠਜੋੜ ਤੋਂ ਬਾਹਰ ਛਲਾਂਗ ਲਗਾਈ ਗਈ ਹੈ ਤੇ ਇਹਦਾ ਵੱਡਾ ਅਸਰ Congress ਖੇਮੇ ਦੇ ਵਿੱਚ ਪਿਆ। ਜੀ
ਬਿਲਕੁਲ ਭਿੰਡਰ ਸਾਹਿਬ, ਇਹ ਤਾਂ ਠੀਕ ਹੈ, ਕਿਉਂਕਿ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੋ ਕਿ ਇੰਡੀਆ ਗੱਠਜੋੜ ਬਣਾਉਣ ਦੇ ਲਈ ਵੱਡੀ ਭੂਮਿਕਾ ਅਦਾ ਕੀਤੀ ਸੀ ਤੇ ਉਹੀ ਐਨਡੀਏ ਦੇ ਨਾਲ ਚਲੇ ਗਏ, ਇਹਦਾ ਸਭ ਤੋਂ ਵੱਡੀ ਸੈਟਬੈਕ ਪਹੁੰਚੀ ਹੈ। ਤੇ ਇਸ ਤਰ੍ਹਾਂ ਦਾ ਜਿਹੜਾ ਐਨਡੀਏ ਇੰਡੀਆ ਗੱਠਜੋੜ ਦੇ ਪਾਰਟੀਆਂ ਨੇ ਜਾਂ ਲੀਡਰਸ਼ਿਪ ਹੈ, ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਿਆ, ਉਸ ਦੇ ਵਿੱਚੋਂ ਇਹ ਬਿਆਨ ਲੱਗ ਰਿਹਾ। ਨਿਰਸੰਦੇਹ ਪਿਛਲੇ ਸਮੇਂ ਦੇ ਵਿੱਚ ਜੇ ਆਪਾਂ ਪਿਛਲੀ ਇਤਿਹਾਸ ਦੇ ਵਿੱਚ ਨਜ਼ਰ ਮਾਰੀਏ ਤੇ ਭਾਰਤ ਦੇ ਵਿੱਚ ਕਿਸੇ ਸਮੇਂ ਤੇ ਸੀਬੀਆਈ ਦਾ ਸਿਸਟਮ ਸੀਗਾ ਜਿਹੜੇ ਨੂੰ ਕਿ ਰੂਲਿੰਗ ਪਾਰਟੀ ਵਰਤਦੀ ਰਹੀ ਹੈ, ਜਿਸ ਤਰ੍ਹਾਂ ਕਿ ਦੇਵਗੌੜਾ ਦੀ ਸਰਕਾਰ ਸਮੇਂ ਵੀ ਤੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਪਹਿਲਾਂ ਵੀ, ਤੇ ਇਸੇ ਤਰ੍ਹਾਂ ਜਿਹੜੀਆਂ ਸੈਂਟਰ ਏਜੰਸੀਆਂ ਨੇ ਉਹਨਾਂ ਨੂੰ ਰੂਲਿੰਗ ਪਾਰਟੀ ਹਮੇਸ਼ਾ ਵਰਤਦੀ ਰਹੀ। ਪਰੰਤੂ ਹੁਣ ਈਡੀ ਦਾ ਜਿਹੜਾ ਇੰਨਾ ਭੈਭੀਤ ਕਰਨ ਵਾਲਾ Congress ਨੂੰ ਡਰ ਦਿਖਾਇਆ ਜਾ ਰਿਹਾ ਹੈ ਜਾਂ ਦੂਸਰੀਆਂ ਪਾਰਟੀਆਂ ਨੂੰ, ਇਹਦੇ ਤੋਂ ਇੱਕ ਖਿਆਲ ਇਹ ਵੀ ਆ ਰਿਹਾ ਹੈ ਵੀ ਈਡੀ ਦਾ ਡਰ ਕਿਉਂ ਹੈ? ਇਹਦਾ ਮਤਲਬ ਹੈ ਦੇਸ਼ ਦਾ ਜਿਹੜਾ ਸਿਸਟਮ ਹੈ ਜਾਂ ਜਿਹੜੀ ਪੋਲੀਟੀਕਲ ਪਾਰਟੀ ਹੈ ਜਾਂ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਰਾਜ ਸੱਤਾ ਦੇ ਉੱਪਰ ਰਹੇ ਨੇ, ਉਹਨਾਂ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਪਲੇ ਜਾਂ ਕੁਤਾਹੀਆਂ ਤਾਂ ਕੀਤੀਆਂ ਨੇ, ਜਿਸ ਦੇ ਕਾਰਨ ਈਡੀ ਤੋਂ ਉਹ ਭੈਭੀਤ ਹੋ ਰਹੇ ਨੇ। ਅਗਰ ਸੱਚੇ ਸੁੱਚੇ ਢੰਗ ਦੇ ਨਾਲ ਦੇਸ਼ ਦੀ ਸੇਵਾ ਕੀਤੀ ਹੁੰਦੀ ਤਾਂ ਇਸ ਤਰ੍ਹਾਂ ਦੀ ਉਹਨਾਂ ਨੂੰ ਭੈਭੀਤ ਹੋਣ ਦੀ ਜ਼ਰੂਰਤ ਨਹੀਂ ਸੀ ਪੈਣੀ, ਕਿਉਂਕਿ ਪਹਿਲਾਂ ਵੀ ਏਜੰਸੀਆਂ ਹੁੰਦੀਆਂ ਨੇ, ਉਹਦੇ ਵਿੱਚੋਂ ਸਾਫ਼ ਨਿਕਲ ਸਕਦੇ ਨੇ। ਤੇ ਹੁਣ ਈਡੀ ਤੇ ਡਰ ਦਾ ਜਿਹੜਾ ਸਮਝ ਆ ਰਿਹਾ ਹੈ ਵੀ ਕਿਤੇ ਨਾ ਕਿਤੇ ਕੋਈ ਵੱਡੇ ਸਕੈਮ, ਕਿਤੇ ਵੱਡੇ ਘਪਲੇ, ਕਿਸੇ ਨਾ ਕਿਸੇ ਜਗ੍ਹਾ ਤੇ ਇਕਨੋਮਿਕ ਜਿਹੜੀ ਹੈਗੀ ਘਪਲੇਬਾਜ਼ੀਆਂ ਜ਼ਰੂਰ ਹੋਈਆਂ ਨੇ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਈਡੀ ਆਪਣਾ ਪੂਰਾ ਰੂਪ, ਵਿਰਾਟ ਰੂਪ ਦਿਖਾ ਕੇ ਉਹਨਾਂ ਨੂੰ ਡਰਾ ਰਹੀ ਹੈ ਤੇ ਉਹ ਡਰ ਰਹੇ ਨੇ। ਇਹਦਾ ਮਤਲਬ ਹੈ ਕੋਈ ਨਾ ਕੋਈ ਕਾਰਨ ਤਾਂ ਹੈ ਹੀ ਹੈ ਨਾ ਦੋਨੋਂ ਪਾਸੇ, ਇਸ ਤਰ੍ਹਾਂ ਦੀਆਂ ਜਿਹੜੀਆਂ ਸਮਝ ਆ ਰਹੀ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਦੋਨੋਂ ਪਾਸੇ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਇੱਕ ਬੰਨੇ ਤਾਂ ਜਿਵੇਂ ਵਿਰੋਧੀ ਧਿਰਾਂ ਸੱਤਾ ਧਿਰ, ਕੇਂਦਰੀ ਸੱਤਾ ਧਿਰ ਭਾਜਪਾ ਤੇ ਦੋਸ਼ ਮੜ੍ਹਦੀਆਂ ਨੇ ਕਿ ਉਹਨਾਂ ਦੇ ਦੁਆਲੇ ਜਿਹੜਾ ਈਡੀ ਪਹੁੰਚਾਈ ਜਾ ਰਹੀ ਹੈ। ਲਿਹਾਜ਼ਾ ਜਿਹੜਾ ਉਹਨਾਂ ਦਾ ਗੱਠਜੋੜ ਹੈ ਉਹਨੂੰ ਮਜ਼ਬੂਤ ਹੋਣ ਤੋਂ ਪਹਿਲਾਂ ਹੀ ਖਦੇੜਿਆ ਜਾ ਰਿਹਾ ਹੈ, ਕਿਉਂਕਿ ਨਤੀਸ਼ ਕੁਮਾਰ ਦੇ ਜਾਣ ਤੋਂ ਬਾਅਦ ਖੜਗੇ ਦਾ ਇਹ ਬਿਆਨ ਆਉਣਾ ਆਪਣੇ ਆਪ ਦੇ ਵਿੱਚ ਅਹਿਮ ਹੈ। ਪਰ ਡਾਕਟਰ ਸਾਹਿਬ, ਜਿਵੇਂ ਕਿ ਬਿਆਨ ਨੂੰ ਜੇਕਰ ਆਪਾਂ ਘੋਖੀਏ ਕਿ ਇਹ ਆਖਰੀ ਚੋਣ ਹੋਏਗੀ, ਆਖਰੀ ਮੌਕਾ ਹੈ VOTING ਦਾ, ਕਹਿਣ ਦਾ ਭਾਵ ਕਿ ਜਿੱਥੇ ਵੋਟਰਾਂ ਨੂੰ ਸੁਚੇਤ ਕੀਤਾ ਹੈ, ਉੱਥੇ ਨਾਲ ਭਾਰਤ ਸਰਕਾਰ ਨੂੰ ਕਹਿ ਲਈਏ ਕਿ Modi ਸਰਕਾਰ ਨੂੰ ਖੜਗੇ ਦਾ ਇੱਕ ਤਾਨਾ ਵੀ ਹੈ, ਤੇ ਨਾਲ ਉਹਨਾਂ ਨੇ ਜਿਹੜਾ ਗੱਠਜੋੜ ਦੀਆਂ ਧਿਰਾਂ ਨੇ, ਇੰਡੀਆ ਗੱਠਜੋੜ ਦੀਆਂ ਧਿਰਾਂ, ਉਹਨਾਂ ਨੂੰ ਹੋਰ ਸੁਚੇਤ ਵੀ ਕੀਤਾ ਹੈ। ਤੇ ਨਾਲ ਜਿਵੇਂ ਡਾਕਟਰ ਸਾਹਿਬ ਇੱਕ ਡਰ, ਈਡੀ ਦਾ ਡਰ ਜਿਵੇਂ ਕਿ ਤੁਸੀਂ ਕਹਿ ਰਹੇ ਹੋ, ਉਹ ਵੀ ਪ੍ਰਗਟਾਇਆ। ਪਰ ਜੇਕਰ ਦੇਖੀਏ ਕਿ ਜੇਕਰ ਚੋਣ ਨਹੀਂ ਹੋਏਗੀ ਦੇਸ਼ ਦੇ ਵਿੱਚ, ਇਹ ਆਖਰੀ ਚੋਣ ਹੈ, ਇਸ ਤੋਂ ਬਾਅਦ ਜਿਹੜੀ ਡੈਮੋਕ੍ਰੇਸੀ ਉਹ ਕਿਸ ਪੱਧਰ ਦੀ ਰਹੇਗੀ? ਉਹਨਾਂ ਦਾ ਕਹਿਣ ਦਾ ਮਤਲਬ ਕੀ ਹੈ ਕਿ ਆਖਰੀ ਚੋਣ ਹੈ, ਇਹ ਲੋਕ ਸਭਾ ਦੀ 2024 ਦੀ ਆਖਰੀ ਚੋਣ, ਕਿਉਂਕਿ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਤਾਂ ਹਰ 5 ਸਾਲਾਂ ਬਾਅਦ ਲੋਕ ਸਭਾ ਦੀ ਚੋਣ ਤੈਅ ਹੈ, ਪਰੰਤੂ Congress ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਕਹਿ ਰਹੇ ਨੇ ਕਿ ਇਹ ਆਖਰੀ ਚੋਣ ਹੈ। ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕੌਮੀ ਜਾਂ ਕੌਮਾਂਤਰੀ ਪੱਧਰ ਦੇ ਉੱਪਰ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਜਾਂ ਕੌਮਾਂਤਰੀ ਵੱਡੀਆਂ ਜਿਹੜੀਆਂ ਸ਼ਕਤੀਆਂ ਨੇ, ਜਿੱਥੇ ਜਿੱਥੇ ਦੇਖਿਆ ਜਾਵੇ, ਜਿਵੇਂ ਕਿ ਇੱਕ ਰਿਪੋਰਟਾਂ ਇਹ ਵੀ ਆ ਰਹੀਆਂ ਨੇ ਕਿ ਵਿਸ਼ਵ ਦੀ 72% ਜਿਹੜੀ ਪਾਪੂਲੇਸ਼ਨ ਹੈ ਉਹ ਡਿਕਟੇਟਰਸ਼ਿਪ ਦੇ ਅੰਡਰ ਹੈ। ਜਿਵੇਂ ਕਿ ਵੱਡੇ ਮੁਲਕਾਂ ਦੇ ਵਿੱਚ, ਜਿਵੇਂ ਰੂਸ ਦੇ ਵਿੱਚ ਹੈ, ਉੱਥੇ ਉਹ ਰਾਖਵਾਂ ਕਰ ਦਿੱਤਾ ਗਿਆ, ਚੀਨ ਦੇ ਵਿੱਚ ਰਾਖਵੀਂ ਹੋ ਗਈ ਹੈ। ਵੀ ਉਹਨਾਂ ਦਾ ਕਹਿਣ ਤੋਂ ਭਾਵ, ਹਾਲਾਂਕਿ ਉਹਨਾਂ ਨੇ ਸਪਸ਼ਟ ਨਹੀਂ ਕੀਤਾ ਵੀ ਉਹ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਨੇ, ਇਹ ਤਾਂ ਖੜਗੇ ਸਾਹਿਬ ਹੀ ਦੱਸ ਸਕਦੇ ਨੇ ਵੀ ਇਹਦਾ ਮਤਲਬ ਕੀ ਹੈਗਾ ਵੀ ਜੇਕਰ ਭਾਰਤੀ ਜਨਤਾ ਪਾਰਟੀ ਜਿੱਤ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਰੂਪ ਅਖਤਿਆਰ ਕਰੇਗੀ। ਤੇ ਦੂਸਰਾ ਇਹਦਾ ਇਹ ਹੈ ਵੀ ਇੱਕ ਪਾਸੇ ਤਾਂ ਉਹਨਾਂ ਨੇ ਆਪਣੀਆਂ ਧਿਰਾਂ ਨੂੰ ਡਰ ਵੀ ਜ਼ਾਹਰ ਕੀਤਾ, ਉਹਨਾਂ ਨੂੰ ਸੁਚੇਤ ਵੀ ਕੀਤਾ, ਪਰੰਤੂ ਇਹਦਾ ਇਹ ਉਲਟਾ ਅਸਰ ਵੀ ਹੋ ਸਕਦਾ ਹੈ, ਡਰ ਵੀ ਹੋ ਸਕਦਾ, ਹੋਰ ਜ਼ਿਆਦਾ ਡਰ ਕੇ ਉਹ ਬਿਲਕੁਲ ਹੀ ਆਪਣਾ ਦਿਲ ਛੱਡ ਸਕਦੀਆਂ ਨੇ, ਜਾਂ ਇਹਦੇ ਵਿੱਚ ਲਾਮਬੰਦੀ ਹੋਰ ਵੀ ਇਸ ਤਰ੍ਹਾਂ ਦੀਆਂ ਤਾਕਤਾਂ ਭਾਰੂ ਹੋ ਸਕਦੇ ਨੇ। ਦੋਨੇ ਪਾਸੇ ਸਾਹਮਣੇ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਇੱਕ ਇਸ਼ਾਰਾ ਇਹ ਵੀ ਹੈ ਕਿ ਅਸੀਂ ਤਰਸ ਦੇ ਪਾਤਰ ਵਜੋਂ ਲੋਕਾਂ ਦੇ ਵਿੱਚ ਵਿਚਰੀਏ ਕਿ ਭਾਰਤ ਸਰਕਾਰ ਜਾਂ ਈਡੀ ਸਾਡੇ ਤੇ ਅਜਿਹਾ ਧੱਕਾ ਕਰ ਰਹੀ ਹੈ। ਇੱਕ ਇਹ ਵੀ ਮੰਨ ਸਕਦੇ ਹਾਂ ਕਿ ਕੋਈ ਸਿਆਸੀ ਮੈਥਡ ਅਪਣਾਇਆ ਹੋ ਸਕਦਾ ਹੈ। ਪਰ ਜਿਵੇਂ ਕਿ ਪਹਿਲਾਂ ਮੀਡੀਆ ਦੇ ਕੁਝ ਐਂਗਲ ਉੱਤੇ ਚਰਚਾ ਵਾਕਈ ਸੀ ਕਿ ਸ਼ਾਇਦ ਜਿਹੜੀ ਹੈ Modi ਸਰਕਾਰ ਕੋਈ ਡੈਮੋਕ੍ਰੈਟਿਕ ਸੈਟਅਪ ਨੂੰ ਚੇਂਜ ਕਰ ਸਕਦੀ ਹੈ, ਤੇ ਜਿਵੇਂ ਹੁਣ ਖੜਗੇ ਸਾਹਿਬ ਹੋਰਾਂ ਨੇ ਇੱਕ ਸਪਸ਼ਟ ਬਿਆਨ ਦੇ ਦਿੱਤਾ ਹੈ ਆਪਣੇ ਵਰਕਰ ਮੀਟਿੰਗ ਸੰਮੇਲਨ ਦੇ ਵਿੱਚ ਕਿ ਆਖਰੀ ਹੀ ਚੋਣ ਹੈ, ਇਸ ਤੋਂ ਬਾਅਦ VOTING ਨਹੀਂ ਹੋਣੀ, ਮਤਲਬ ਕਿ ਇਸ ਤੋਂ ਬਾਅਦ ਕੋਈ ਹੋਰ ਡੈਮੋਕ੍ਰੈਟਿਕ ਸੈਟਅਪ ਅਪਣਾਇਆ ਜਾ ਸਕਦਾ ਹੈ, ਡਿਕਟੇਟਰਸ਼ਿਪ, ਜਿੱਦਾਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ। ਕੀ ਖਤਰਾ ਹੈ ਦੇਸ਼ ਨੂੰ ਫਿਰ ਜੇ ਖੜਗੇ ਸਾਹਿਬ ਕਹਿ ਰਹੇ ਨੇ, ਕੋਈ ਆਮ ਬੰਦਾ ਨਹੀਂ, ਦੇਸ਼ ਦੀ ਉਹ ਪਾਰਟੀ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਹੈ, ਜਿਸ ਨੇ ਇੱਕ ਬੜਾ ਵੱਡਾ ਪਿਛਲੇ ਕੁਰਬਾਨੀ ਦਾ ਇਤਿਹਾਸ ਵੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਸ ਧਿਰ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ ਵੀ ਕਹਿ ਰਹੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਇਹੋ ਹੀ ਹੋ ਸਕਦਾ ਹੈ ਬੇਸ਼ੱਕ ਜਿਹੜੀਆਂ ਵੱਡੀਆਂ ਜਿਹੜੀਆਂ ਸ਼ਕਤੀਆਂ ਨੇ ਵਿਸ਼ਵ ਪੱਧਰ ਦੇ ਉੱਪਰ, ਉਹਨਾਂ ਦੇ ਵਿੱਚ ਇਸ ਤਰ੍ਹਾਂ ਜਿਵੇਂ ਕਿ ਉੱਥੇ ਰਾਖਵਾਂ ਰੱਖ ਲਿਆ ਵੀ ਤਾਂ ਉਮਰ ਉਹ ਹੀ ਪ੍ਰਧਾਨ ਰਹਿਣਗੇ ਜਾਂ ਰਾਸ਼ਟਰਪਤੀ ਰਹਿਣਗੇ, ਕੋਈ ਇਸ ਤਰ੍ਹਾਂ ਦਾ ਸੈਟਅਪ ਸ਼ਾਇਦ
ਹਾਂ, ਕੁਝ ਦੇਸ਼ਾਂ ਦੇ ਵਿੱਚ ਜਿਵੇਂ ਤਾਉਮਰ ਪ੍ਰਧਾਨ ਮੰਤਰੀ, ਤਾਉਮਰ ਰਾਸ਼ਟਰਪਤੀ, ਬਿਲਕੁਲ ਉਹ ਸੈਟਅਪ ਅਪਣਾਇਆ ਗਿਆ ਹੈ। ਅਜਿਹਾ ਖਦਸ਼ਾ ਹੀ ਹੈ ਖੜਗੇ ਸਾਹਿਬ ਨੂੰ ਜੀ।
ਪਰ ਇਹ ਹਾਲੇ ਸਪਸ਼ਟ ਨਹੀਂ, ਜਦੋਂ ਕਿ ਜਿਵੇਂ ਕਿ ਦੋਨਾਂ ਮੁਲਕਾਂ ਦੇ ਵਿੱਚ ਅਪਣਾਇਆ ਗਿਆ ਡੈਮੋਕ੍ਰੇਸੀ ਨੂੰ ਵਰਤ ਕੇ, ਡੈਮੋਕ੍ਰੈਟਿਕ ਸੈਟਅਪ ਨੂੰ ਵਰਤ ਕੇ ਲੋਕ ਜਨਮਤ ਸੰਗ੍ਰਹਿ ਕਰਾ ਕੇ ਇਹ ਇਸ ਦੇ ਲਈ ਫਤਵਾ ਲਿਆ ਜਾਂਦਾ ਹੈ ਤੇ ਉਹ ਤੋਂ ਬਾਅਦ ਉਹਨੂੰ ਉਹ ਲਾਗੂ ਕਰ ਸਕਦੇ ਨੇ, ਕਿਉਂਕਿ ਅਲੱਗ-ਅਲੱਗ ਸਿਸਟਮ ਨੇ ਡੈਮੋਕ੍ਰੇਸੀ ਦੇ, ਜਿਹੜੇ ਵੱਖੋ ਵੱਖਰੇ ਰੂਪ ਨੇ। ਪਾਰਲੀਮੈਂਟਰੀ ਫਾਰਮ ਆਫ ਡੈਮੋਕ੍ਰੇਸੀ ਹੈ, ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਡੈਮੋਕ੍ਰੇਸੀ ਹੈ, ਅਤੇ ਫਿਰ ਇਹ ਹੈ ਵੀ ਕਈ ਦੇਸ਼ਾਂ ਦੇ ਵਿੱਚ 4 ਸਾਲ ਤੱਕ ਦੀ ਮਿਆਦ ਹੈ, ਕਿਸੇ 'ਚ 5 ਸਾਲ ਦੀ ਹੈ, ਕਿਸੇ 'ਚ 3 ਦੀ ਹੈ, ਕਿਸੇ 'ਚ ਤਾਂ ਉਮਰ ਦੀ ਹੈ। ਇਹ ਡੈਮੋਕ੍ਰੈਟਿਕ ਸੈਟਅਪ ਨੂੰ ਕਿਸ ਤਰ੍ਹਾਂ ਦਾ ਮੋੜਾ ਦੇਣਾ ਚਾਹੁੰਦੇ ਨੇ ਜਾਂ ਜਿਸ ਦਾ ਉਹਨਾਂ ਨੂੰ ਖਦਸ਼ਾ ਹੈ, ਉਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਉਹ ਸਪਸ਼ਟ ਕਰ ਸਕਦੇ ਨੇ ਕਿ ਜੀ ਭਿੰਡਰ ਸਾਹਿਬ।
ਬਿਲਕੁਲ, ਖੜਗੇ ਸਾਹਿਬ ਦਾ ਇਹ ਖਦਸ਼ਾ ਖੈਰ ਬੜਾ ਗੰਭੀਰ ਹੈ, ਤਾਂ ਹੀ ਤਾਂ ਆਪਾਂ ਚਰਚਾ ਕੀਤੀ ਹੈ। ਪਰ ਦੂਜੇ ਬੰਨੇ ਭਾਰਤ ਸਰਕਾਰ ਕਹਿ ਰਹੀ ਕਿ Modi ਸਰਕਾਰ ਵੱਲੋਂ ਪਿਛਲੇ ਸਮੇਂ ਇੱਕ ਉੱਚ ਤਾਕਤੀ ਕਮੇਟੀ ਕਾਇਮ ਕੀਤੀ ਸੀ ਸਾਬਕਾ ਰਾਸ਼ਟਰਪਤੀ ਦੀ ਅਗਵਾਈ ਹੇਠ ਕਿ ਦੇਸ਼ ਦੇ ਵਿੱਚ ਜਿਹੜਾ ਚੋਣ ਦਾ ਢਾਂਚਾ ਉਹ ਜਿਹੜਾ ਵੱਖਰੇ ਸੈਟਅਪ ਦੇ ਵਿੱਚ ਹੋਵੇ, ਮਤਲਬ ਕਿ ਇੱਕ ਰਾਸ਼ਟਰ ਇੱਕ ਚੋਣ, ਇੱਕੋ ਸਮੇਂ ਜਿਹੜੀਆਂ ਚੋਣਾਂ ਹੋਣ, ਚਾਹੇ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਆਦਿ। ਉਹ ਖੈਰ ਹਾਲੇ ਜਿਹੜੀ ਹੈ ਸੈਟਅਪ ਉਹਦੇ ਤੇ ਜਿਹੜੀ ਕਮੇਟੀ ਹੈ ਉਹ ਨਿੱਠ ਬੈਠ ਕੇ ਵਿਚਾਰ ਕਰ ਰਹੀ ਹੈ। ਲੋਕਾਂ ਦੇ ਪਿਛਲੇ ਸਮੇਂ ਵਿਚਾਰ ਵੀ ਲਏ, ਸਿਆਸੀ ਧਿਰਾਂ ਦੇ ਵੀ ਵਿਚਾਰ ਲਏ, ਪਰ ਵਧੇਰੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੇ ਉਸ ਸੈਟਅਪ ਨੂੰ ਕਿ ਇੱਕੋ ਸਮੇਂ ਇੱਕ ਰਾਸ਼ਟਰ ਇੱਕ ਚੋਣ, ਉਹਦੇ ਖਿਲਾਫ ਹੀ ਆਵਾਜ਼ ਬੁਲੰਦ ਕੀਤੀ ਹੈ। ਖੈਰ ਅੱਗੇ ਵੇਖਣਾ ਹੋਵੇਗਾ ਕਿ ਭਾਰਤ ਸਰਕਾਰ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ ਉਹਨੂੰ ਅੱਗੇ ਕਿਵੇਂ ਬਹਾਲ ਰੱਖ ਸਕਦੀ ਹੈ। ਹੁਣ ਤੱਕ ਜਿਹੜਾ ਭਾਰਤ ਦੀ ਦੁਨੀਆ ਦੇ ਵਿੱਚ ਇੱਕ ਵੱਖਰੀ ਪਛਾਣ ਇਹ ਵੀ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਉਹ ਭਾਰਤ ਦੇ ਵਿੱਚ ਹੈ। ਦੂਜੇ ਬੰਨੇ ਡਾਕਟਰ ਸਾਹਿਬ, CAA ਕਹਿ ਲਈਏ ਕਿ ਨਾਗਰਿਕਤਾ ਸੋਧ ਐਕਟ ਜਿਹੜਾ ਕਿ 2019 ਦੇ ਵਿੱਚ ਲਿਆਂਦਾ ਗਿਆ ਭਾਰਤ ਸਰਕਾਰ ਵੱਲੋਂ, Modi ਸਰਕਾਰ ਵੱਲੋਂ, ਕੌਮੀ ਤੇ ਕੌਮਾਂਤਰੀ ਪੱਧਰ ਉੱਤੇ ਇਸ ਮਾਮਲੇ ਦੀ ਵੱਡੇ ਪੱਧਰ ਉੱਤੇ ਚਰਚਾ ਰਹੀ। ਹੁਣ ਕਹਿ ਲਈਏ ਕਿ ਕੇਂਦਰੀ ਵਜ਼ਾਰਤ ਦੇ ਹਲਕਿਆਂ ਦੇ ਵਿੱਚੋਂ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਭਾਰਤ ਸਰਕਾਰ CAA ਨੂੰ ਇੱਕ ਹਫ਼ਤੇ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ। ਡਾਕਟਰ ਸਾਹਿਬ, ਇਹ ਮਾਮਲਾ ਕੀ ਹੈ? ਕਿਉਂਕਿ ਪਿਛਲੇ ਸਮੇਂ ਬੜੀ ਚਰਚਾ ਦਾ ਹਿੱਸਾ ਰਿਹਾ, ਵਿਸ਼ਾ ਰਿਹਾ, ਤੇ ਹੁਣ ਇੱਕਦਮ ਯਕਦਮ ਰਾਮ ਮੰਦਿਰ ਤੋਂ ਬਾਅਦ CAA ਦੀ ਗੱਲ ਆਉਣੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਹਿਲਾਂ ਵੀ ਦੱਸਿਆ ਜਾ ਚੁੱਕਿਆ ਕਿ ਭਾਰਤ ਸਰਕਾਰ ਜਾਂ Modi ਸਰਕਾਰ ਜਾਂ ਐਨਡੀਏ ਸਰਕਾਰ ਜਿਸ ਤਰ੍ਹਾਂ ਵੀ ਹੈ, ਪੂਰੇ ਫੁੱਲ ਉਤਸ਼ਾਹ ਦੇ ਵਿੱਚ ਆਪਣੇ ਆਪ ਕੀਤੇ ਕੰਮਾਂ ਦੇ ਬਦਲੇ ਕਿਹਾ ਜਾ ਸਕਦਾ ਹੈ, ਉਹ ਹਰੇਕ ਚੀਜ਼ ਨੂੰ ਜਿਹੜੀ ਪਈ ਹੈ ਉਹਨਾਂ ਦੀ, ਉਸ ਨੂੰ ਲਾਗੂ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਬਣੇ ਹੋਏ ਨੇ ਤੇ ਪੂਰੀ ਤਰ੍ਹਾਂ ਉਹ ਜੋਸ਼ ਦੇ ਵਿੱਚ ਨੇ। ਇਸੇ ਤਰ੍ਹਾਂ ਹੁਣ ਕੇਂਦਰੀ ਮੰਤਰੀ ਸ਼੍ਰੀ ਸ਼ਾਂਤਨੂ ਠਾਕਰ ਨੇ ਇਹ ਕਿਹਾ ਕਿ CAA ਨੂੰ ਇੱਕ ਹਫ਼ਤੇ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਅਸਲ ਦੇ ਵਿੱਚ CAA ਜਿਹੜਾ 31/12/2014 ਤੱਕ ਜਿਹੜੇ ਭਾਰਤ ਦੇ ਵਿੱਚ ਈਸਾਈ, ਮੁਸਲਮਾਨ, ਸਿੱਖ, ਬੋਧੀ ਜਾਂ ਵੱਖੋ ਵੱਖਰੇ ਮੁਲਕਾਂ ਦੇ ਵਿੱਚੋਂ ਆ ਕੇ ਵਸੇ ਹੋਏ ਨੇ, ਜਿਹੜੇ ਕਿ ਉਹਨਾਂ ਸਰਕਾਰਾਂ ਦੇ ਸਤਾਏ ਹੋਏ ਨੇ, ਉਹਨਾਂ ਨੂੰ ਨਾਗਰਿਕਤਾ ਦੇਣ ਬਾਰੇ ਜਿਹੜਾ CAA 2019
Pakistan, doctor ਸਾਹਿਬ, ਅਫਗਾਨਿਸਤਾਨ ਤੇ ਬੰਗਲਾਦੇਸ਼, ਇਹ ਤਿੰਨ ਦੇਸ਼ਾਂ ਦੀ ਸ਼ਾਇਦ ਗੱਲ ਹੁੰਦੀ ਹੈ, ਗੈਰ ਮੁਸਲਮ ਜਿਹੜੇ ਲੋਕ ਨੇ ਸਤਾਏ ਹੋਏ ਮੁਸਲਮ ਕੰਟਰੀ ਦੇ, ਇਸ ਤਰ੍ਹਾਂ ਦੀ ਗੱਲਬਾਤ ਜੀ।
ਹਾਂ, ਉਹਨਾਂ ਨੂੰ ਮਤਲਬ ਨਾਗਰਿਕਤਾ ਦੇਣ ਦੇ ਸੰਬੰਧ ਦੇ ਵਿੱਚ ਇਹ ਐਕਟ ਲਿਆਂਦਾ ਗਿਆ ਸੀ, ਜਿਹੜਾ ਕਿ 2019 ਦੇ ਵਿੱਚ ਆਇਆ ਸੀ। ਇਸ ਦਾ ਉਸ ਵੇਲੇ ਵੀ ਤਿੱਖਾ ਵਿਰੋਧ ਹੋਇਆ ਸੀ ਨਿਰਸੰਦੇਹ। ਉਸ ਵੇਲੇ ਜਿਹੜਾ ਸ਼ਾਹੀਨ ਬਾਗ ਵੱਡਾ ਮੋਰਚਾ ਵੀ ਲੱਗਿਆ ਰਿਹਾ, ਪਰੰਤੂ ਉਹ ਉਸ ਤੋਂ ਬਾਅਦ ਖਤਮ ਹੋ ਗਿਆ ਸੀ। ਤੇ ਇਸ ਤਰ੍ਹਾਂ ਦਾ ਕੌਮਾਂਤਰੀ ਪੱਧਰ ਦੇ ਉੱਪਰ ਵੀ ਇਸ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ ਸੀ। ਪਰੰਤੂ ਹੁਣ ਸਰਕਾਰ, ਜਿਸ ਤਰ੍ਹਾਂ ਕਿ ਕੇਂਦਰੀ ਮੰਤਰੀ ਨੇ ਕਿਹਾ ਕਿ ਸਰਕਾਰ ਇਸ ਸੰਬੰਧੀ ਪੂਰੀ ਤਰ੍ਹਾਂ ਦ੍ਰਿੜ ਸੰਕਲਪ ਹੈ ਕਿ ਇਸ ਨੂੰ ਲਾਗੂ ਕਰੇਗੀ ਤੇ ਇੱਕ ਹਫ਼ਤੇ ਦੇ ਵਿੱਚ ਲਾਗੂ ਕਰ ਦੇਵੇਗੀ।
ਡਾਕਟਰ ਸਾਹਿਬ, ਇਹ ਕਿਹੜੇ ਕੇਂਦਰੀ ਮੰਤਰੀ ਹੋਰਾਂ ਨੇ ਕਿਹਾ, ਕਿੱਥੇ ਕਿਹਾ, ਥੋੜਾ ਦੱਸਿਓ।
ਇਹ ਕੇਂਦਰੀ ਮੰਤਰੀ ਸ਼ਾਂਤਨੂ ਠਾਕਰ ਨੇ, ਜਿਨ੍ਹਾਂ ਨੇ ਬੰਗਾਲ ਦੇ ਵਿੱਚ ਇਹ ਆਪਣਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਇਸ ਨੂੰ
ਬਿਲਕੁਲ CAA ਦਾ ਜਿਹੜਾ ਕਹਿ ਲਈਏ ਕਿ ਪੱਛਮੀ ਬੰਗਾਲ ਦੇ ਵਿੱਚ ਇੱਕ ਵੱਡਾ ਮਤਲਬ ਇਹਦੀ ਇੰਪੋਰਟੈਂਸ ਵੀ ਹੈ ਜੀ।
ਕਿਉਂਕਿ ਪੱਛਮੀ ਬੰਗਾਲ ਦੇ ਵਿੱਚ ਬਹੁਤ ਸਾਰੇ ਜਿਹੜੇ ਬੰਗਲਾਦੇਸ਼ੀ ਜਾਂ ਦੂਸਰੇ ਰਾਜਾਂ ਤੋਂ, ਦੇਸ਼ਾਂ ਤੋਂ ਆਏ ਹੋਏ ਸ਼ਰਨਾਰਥੀ ਨੇ ਜਾਂ ਜਿਹੜੇ ਗੈਰ ਮੁਸਲਿਮ ਜਾਂ ਮੁਸਲਿਮ ਨੇ, ਇਸ ਤਰ੍ਹਾਂ ਦੀ ਉੱਥੇ ਬਹੁਤ ਵੱਡੇ ਪੱਧਰ ਦੇ ਉੱਪਰ ਸ਼ਰਨਾਰਥੀਆਂ ਦੀ ਸੰਖਿਆ, ਤੇ ਉਸ ਸਟੇਟ ਦੇ ਵਿੱਚ ਕੇਂਦਰੀ ਮੰਤਰੀ ਵੱਲੋਂ ਇਹ ਬਿਆਨ ਦੇਣਾ ਬਹੁਤ ਵੱਡੇ ਮਾਇਨੇ ਰੱਖਦਾ ਹੈ ਅਤੇ ਇਹ ਵੀ ਸਪਸ਼ਟ ਸੰਕੇਤ ਦੇ ਰਿਹਾ ਕਿ ਕੇਂਦਰ ਸਰਕਾਰ ਇਸ ਸੰਬੰਧੀ ਪੂਰੀ ਗੰਭੀਰਤਾ ਦੇ ਨਾਲ ਕਾਰਜ ਕਰ ਰਹੀ ਹੈ। ਜੀ ਭਿੰਡਰ ਸਾਹਿਬ।
ਕੌਮਾਂਤਰੀ ਪੱਧਰ ਉੱਤੇ ਇਹ ਮਾਮਲਾ ਜਦੋਂ ਇਹ ਭਾਰਤ ਸਰਕਾਰ ਨੇ ਲਿਆਂਦਾ ਤਾਂ ਬੜੀ ਵੱਡੀ ਚਰਚਾ ਦਾ ਹਿੱਸਾ ਵੀ ਰਿਹਾ। ਕਹਿਣ ਦਾ ਭਾਵ ਕਿ ਇਸ ਐਕਟ ਦੇ ਵਿੱਚ ਮੁਸਲਮ ਤੇ ਗੈਰ ਮੁਸਲਮ ਦੀ ਗੱਲ ਹੈ। ਡਾਕਟਰ ਸਾਹਿਬ, ਉਹ ਕੀ ਹੈ?
ਅਸਲ ਦੇ ਵਿੱਚ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਬੰਗਲਾਦੇਸ਼, ਅਫਗਾਨਿਸਤਾਨ, ਪਾਕਿਸਤਾਨ ਦੇ ਵਿੱਚ ਹਿੰਦੂ, ਸਿੱਖ ਜਿਹੜੇ ਉੱਥੋਂ ਦੇ ਪੁਰਾਣੇ ਈਸਾਈ, ਯਹੂਦੀ ਤੇ ਹੋਰ ਇਸ ਤਰ੍ਹਾਂ ਪਾਰਸੀ, ਇਸ ਤਰ੍ਹਾਂ ਦੇ ਸੀ ਜਿਹੜੇ ਕਿ ਉੱਥੇ ਦੀਆਂ ਸਰਕਾਰਾਂ ਦੇ ਵੱਲੋਂ ਜ਼ੁਲਮ ਕਰਨ ਦੇ ਕਾਰਨ ਜਾਂ ਉਹਨਾਂ ਦੀ ਸਰਕਾਰਾਂ ਵੱਲੋਂ ਪੂਰੀ ਤਰ੍ਹਾਂ ਉਹਨਾਂ ਨੂੰ ਉਹ ਨਾ ਦੇਣ ਦੇ ਕਾਰਨ ਉਹਨਾਂ ਨੇ ਭਾਰਤ ਦੇ ਵਿੱਚ ਸ਼ਰਨ ਲਈ ਹੋਈ ਹੈ।
ਈਸਾਈ, ਯਹੂਦੀ, ਜੈਨੀ, ਪਾਰਸੀ ਕਿਸੇ ਨਾ ਕਿਸੇ ਪੱਖੋਂ ਯਾਨੀ ਕਿ ਉਹ ਲੋਕ ਸਤਾਏ ਹੋਏ ਨੇ ਉੱਥੋਂ ਦੇ ਸਿਸਟਮ ਦੇ ਵਿੱਚ, ਤਾਂ ਉਹ ਭਾਰਤ ਆਉਣਾ ਚਾਹੁੰਦੇ ਨੇ, ਆ ਕੇ ਨਾਗਰਿਕਤਾ ਭਾਰਤ ਦੀ ਹਾਸਲ ਕਰਨਾ ਚਾਹੁੰਦੇ ਨੇ। 2014 ਤੋਂ ਪਹਿਲਾਂ ਜਿਹੜੇ ਆਏ ਹੋਏ ਨੇ,
31 ਦਸੰਬਰ 2014 ਤੋਂ ਪਹਿਲਾਂ ਦੇ ਜਿਹੜੇ ਆਏ ਹੋਏ ਉਹਨਾਂ ਨੂੰ ਨਾਗਰਿਕਤਾ ਪ੍ਰਦਾਨ ਕਰਨਾ ਇਹ ਕੋਸ਼ਿਸ਼ ਹੈ। ਤੇ ਉਹਦੇ ਵਿੱਚ ਉਹਨਾਂ ਨੂੰ ਨਾਗਰਿਕਤਾ, ਜਦ ਕਿ ਇਹ ਲਾਜ਼ਮੀ ਆ, ਆਪਾਂ ਨੂੰ ਪਤਾ ਹੀ ਹੁੰਦਾ ਵੀ ਜਦੋਂ ਇੱਕ ਸਰਕਾਰ ਦੇ ਵੱਲੋਂ ਜਾਂਦਾ ਹੈ, ਇੱਕ ਦੇ ਲਈ ਉਹ ਬਾਗੀ ਹੁੰਦੇ ਨੇ ਤੇ ਦੂਸਰੇ ਦੇ ਲਈ ਉਹ ਉਹਨਾਂ ਦੇ ਕੌਮੀ ਹੀਰੋ ਵੀ ਹੁੰਦੇ ਨੇ। ਕਈ ਕਈ ਚੀਜ਼ਾਂ ਹੁੰਦੀਆਂ ਨੇ, ਰਾਜਸੀ ਪੱਧਰ ਦੇ ਉੱਪਰ ਬੜਾ ਕੁਝ ਵਾਪਰਦਾ ਹੈਗਾ।
ਜਿਵੇਂ ਕਿ ਕਈ ਲੋਕ ਨਾ ਬਾਹਰਲੇ ਮੁਲਕਾਂ 'ਚ, ਅਮਰੀਕਾ, ਕੈਨੇਡਾ ਜਾਂ ਹੋਰ ਕੰਟਰੀਜ਼ ਦੇ ਵਿੱਚ ਜਾ ਕੇ ਦੱਸਦੇ ਆ ਕਿ ਅਸੀਂ ਭਾਰਤ ਸਰਕਾਰ ਵੱਲੋਂ ਸਤਾਏ ਹੋਏ ਹਾਂ ਤੇ ਸਾਨੂੰ ਉੱਥੇ ਰਹਿਣ ਵਸੇਬਾ ਦਿੱਤਾ ਜਾਏ। ਇਹ ਵੀ ਇੱਕ ਉਹਦਾ ਵੱਖਰਾ ਪੱਖ ਹੈ ਨਾ ਜੀ।
ਬਿਲਕੁਲ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਜੋ ਭਾਰਤ ਦੇ ਵਿੱਚ ਲਹਿਰਾਂ ਚੱਲੀਆਂ, ਚਾਹੇ ਪੰਜਾਬ ਦੀਆਂ ਜਾਂ ਹੋਰ ਸਟੇਟਾਂ ਦੇ ਵਿੱਚ ਖੱਬੇ ਪੱਖੀ ਜਿਸ ਤਰ੍ਹਾਂ ਦੇ ਹੈ, ਉਹ ਇੱਥੋਂ ਦੇ ਜਿਹੜੇ ਬੰਦੇ ਜਾਂਦੇ ਨੇ ਬਾਹਰ ਅਮਰੀਕਾ, ਕੈਨੇਡਾ ਜਾਂ ਯੂਰਪ ਦੇ ਵਿੱਚ, ਉਹਨਾਂ ਨੇ
ਖੱਬੇ ਜਾਂ ਸੱਜੇ ਪੱਖੀ, ਹਾਂ ਜੀ ਜੀ ਜੀ,
ਉਹਨਾਂ ਨੇ ਰਾਜਸੀ ਸ਼ਰਨ ਲਈ ਹੈ ਤੇ ਸ਼ਰਨ ਮੰਗਦੇ ਨੇ ਵੀ ਅਸੀਂ ਉਹਨਾਂ ਨੂੰ ਸਾਡੇ ਦੇਸ਼ ਦੇ ਵਿੱਚ ਸਾਨੂੰ ਸਤਾਇਆ ਗਿਆ। ਇਹ ਇੱਕ ਵੱਖਰੀ ਤਰ੍ਹਾਂ ਦਾ ਮਸਲਾ ਹੈ। ਇਹ ਧਰਮ ਦੇ ਨਾਂ ਤੇ ਮੁਸਲਮ ਔਰ ਗੈਰ ਮੁਸਲਮ ਸਮਾਜਿਕ ਪੱਧਰ ਦਾ ਇਹਦੀ ਕਾਫੀ ਵੱਡੀ ਇੰਪੋਰਟੈਂਸ ਹੈ।
ਸਮਾਜਿਕ ਪੱਧਰ ਦਾ ਜੀ,
ਇਹਦਾ ਇਹ ਵੀ ਵੱਖਰਾ ਸਿਗਨੀਫੀਕੈਂਸ ਹੈ। ਤੇ ਇਸ ਸੰਬੰਧ ਦੇ ਵਿੱਚ ਭਾਰਤ ਸਰਕਾਰ ਨੇ ਇਹ ਜਿਹੜਾ ਕਾਨੂੰਨ ਲਿਆਂਦਾ, ਉਹਨਾਂ ਨੂੰ ਨਾਗਰਿਕਤਾ ਪ੍ਰਦਾਨ ਕਰਨ ਦੇ ਲਈ ਇਹ ਲਾਗੂ ਕਰਨ ਦਾ ਜਿਹੜਾ ਕਿ ਕੇਂਦਰੀ ਮੰਤਰੀ ਨੇ ਸੰਕੇਤ ਦਿੱਤਾ।
ਹੁਣ ਅੱਗੇ ਵੇਖਣਾ ਹੋਵੇਗਾ ਕਿ ਭਾਰਤ ਸਰਕਾਰ ਇਹ ਕੀ ਪੈਂਤੜਾ ਅਪਣਾਉਂਦੀ। ਬਾਕੀ ਜਿਵੇਂ ਉਹਨਾਂ ਨੇ ਕਿਹਾ ਕਿ ਹਫ਼ਤੇ ਦੇ ਵਿੱਚ ਵਿੱਚ ਲਾਗੂ ਹੋ ਰਿਹਾ, ਤਾਂ ਫਿਰ ਵੱਡੀ ਗੱਲ ਹੈ।
ਭਿੰਡਰ ਸਾਹਿਬ, ਜਿਸ ਤਰ੍ਹਾਂ ਜੇ ਕਿਹਾ ਤਾਂ ਕੇਂਦਰ ਸਰਕਾਰ ਦੇ ਮੰਤਰੀ ਦੇ ਕਹਿਣ ਦਾ ਕੋਈ ਮਾਅਨੇ ਹੁੰਦੇ ਨੇ, ਤੇ ਫਿਰ ਕਹਿਣਾ ਵੀ ਕਿਸ ਜਗ੍ਹਾ ਤੇ ਕਿਸ ਸਮੇਂ ਤੇ, ਇਹ ਵੀ ਇੱਕ ਵੱਖਰੀ ਮਹੱਤਤਾ ਹੈ ਵੀ ਕਿਸ ਸਮੇਂ ਤੇ ਕਿਸ ਮੋੜ ਦੇ ਉੱਪਰ ਉਹਨਾਂ ਨੇ ਕਿਹਾ। ਇਸ ਦੇ ਤੋਂ ਇਹ ਲੱਗਦਾ ਵੀ ਸਰਕਾਰ ਇਸ ਸੰਬੰਧੀ ਪੂਰੀ ਤਰ੍ਹਾਂ ਵਚਨਬੱਧ ਹੋ ਚੁੱਕੀ ਹੈ, ਪੂਰੀ ਤਰ੍ਹਾਂ ਦ੍ਰਿੜ ਸੰਕਲਪ ਹੈ, ਉਹ ਇਸ ਨੂੰ ਲਾਗੂ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ।
ਬਿਲਕੁਲ ਡਾਕਟਰ ਸਾਹਿਬ, ਇਹ ਦੋਨੇ ਪੱਖ ਕਿ Congress ਦੇ ਕੌਮੀ ਪ੍ਰਧਾਨ Mallikarjun Kharge ਕਹਿ ਰਹੇ ਨੇ ਕਿ ਆਖਰੀ ਚੋਣ ਹੈ, ਉਹਨਾਂ ਨੂੰ ਵੱਡਾ ਖਦਸ਼ਾ ਹੈ, ਉਸ ਖਦਸ਼ੇ ਉੱਤੇ ਤੁਸੀਂ ਵਿਸਤਾਰ ਨਾਲ ਚਰਚਾ ਕੀਤੀ ਹੈ, ਤੇ ਨਾਲ CAA ਕਿ ਇੱਕ ਹਫ਼ਤੇ ਦੇ ਵਿੱਚ ਲਾਗੂ ਹੋ ਰਿਹਾ, ਉਹਦੇ ਆਸ-ਪਾਸ ਤੁਸੀਂ ਸਾਰੀ ਗੱਲਬਾਤ ਆਪਣੇ ਸਰੋਤਿਆਂ ਨੂੰ ਪਹੁੰਚਾਈ ਹੈ, ਦਿੱਤੀ ਹੈ। ਸੋ ਚੈਨਲ e-Mission Punjabi ਲਈ ਡਾਕਟਰ ਸਾਹਿਬ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
e-Mission Punjabi.